ਅੱਜ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਆ ਕਿ ਜੰਡਿਆਲਾ ਗੁਰੂ ਹਲਕੇ ਦੇ ਪਿੰਡ ਰੋਮਾਣਾ ਚੱਕ ਦੇ ਵਿੱਚ ਅੱਜ ਸਾਡੇ ਇਲਾਕੇ ਦੀ ਬਹੁਤ ਹੀ ਸਤਿਕਾਰਤ ਹਸਤੀ ਬਾਬਾ ਜੋਗਾ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਅੱਜ ਆਪਣੇ ਕਰ ਕਮਲਾਂ ਦੇ ਨਾਲ ਰੋਮਾਣਾ ਚੱਕ ਪਿੰਡ ਦੇ ਵਿੱਚ ਸਟੇਡੀਅਮ ਦਾ ਨੀਂਹ ਪੱਥਰ ਰੱਖਿਆ। ਸਾਲਾਨਾ ਜੋੜ ਮੇਲਾ ਹੁੰਦਾ ਧੰਨ ਧੰਨ ਬਾਬਾ ਹਰੀਦਾਸ ਜੀ ਦਾ। ਮੈਂ ਉਦੋਂ ਇੱਥੇ ਹਾਜ਼ਰੀ ਭਰਨ ਆਇਆ ਸੀਗਾ, ਬਾਬਾ ਜੀ ਵੀ ਪਹੁੰਚੇ ਸੀਗੇ। ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਕ ਕਿਹਾ ਸੀਗਾ ਕਿ ਆਪਾਂ ਇਸ ਪਿੰਡ ਵਾਸਤੇ ਇੱਕ ਸਟੇਡੀਅਮ ਜਿਹੜਾ ਆ, ਵਧੀਆ ਸਟੇਡੀਅਮ ਬਣਾਵਾਂਗੇ ਤਾਂ ਕਿ ਸਾਡੇ ਇਲਾਕੇ ਦੇ, ਇਸ ਪਿੰਡ ਦੇ ਆਲੇ ਦੁਆਲੇ ਦੇ ਬੱਚੇ ਜਿਹੜੇ ਨੇ ਉਹ ਖੇਡਾਂ ਦੇ ਨਾਲ ਜੁੜ ਸਕਣ, ਨਸ਼ੇ ਤੋਂ ਦੂਰ ਰਹਿ ਸਕਣ। ਸੋ ਉਦੋਂ ਅਨਾਉਂਸਮੈਂਟ ਕੀਤੀ ਸੀਗੀ ਬਾਬਾ ਜੀ ਦੀ ਹਾਜ਼ਰੀ ਦੇ ਵਿੱਚ, ਤੇ ਮੈਂ ਫਿਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਗੱਲ ਕੀਤੀ ਕਿ ਰੋਮਾਣਾ ਚੱਕ ਪਿੰਡ ਦੇ ਵਿੱਚ ਆਪਾਂ ਇੱਕ ਸਟੇਡੀਅਮ ਦੇਣਾ ਹੈ, ਤੇ ਉਹਨਾਂ ਨੇ ਉਸੇ ਵੇਲੇ ਹੀ ਇੱਕ ਕਰੋੜ ਤੇ ਤੇਤੀ ਲੱਖ ਰੁਪਇਆ ਜਿਹੜਾ ਸੀਗਾ ਮਨਜ਼ੂਰ ਕਰ ਦਿੱਤਾ। ਤੇ ਇਸ ਔਰ ਅਸੀਂ ਸਾਰਾ ਹੀ ਉਹਦੇ ਲਈ ਜੋ ਟੈਂਡਰਿੰਗ ਪ੍ਰਕਿਰਿਆ ਸੀਗੀ, ਜੋ ਕੁਝ ਸੀਗਾ ਉਹ ਕਰ ਲਿਆ। ਇੱਥੇ ਫੁੱਟਬਾਲ ਗਰਾਊਂਡ ਬਣੂਗੀ, ਕ੍ਰਿਕਟ ਦੀ ਪਿੱਚ ਬਣੂਗੀ, ਚਾਰ ਦੀਵਾਰੀ ਹੋਏਗੀ, ਪੌੜੀਆਂ ਜਿਹੜੀਆਂ ਸਟੈਪਸ ਨੇ ਉਹ ਬਣਨਗੇ। ਸੋ ਬੜੀ ਵਧੀਆ ਇੱਕ ਇਲਾਕੇ ਦੇ ਵਿੱਚ ਬੱਚਿਆਂ ਵਾਸਤੇ ਇੱਕ ਬਹੁਤ ਹੀ ਖਾਸ ਚੀਜ਼ ਜਿਹੜੀ ਆ ਉਹ ਅੱਜ ਮੁਹੱਈਆ ਕਰਵਾਈ ਗਈ ਆ। ਸੋ ਮੈਂ ਪਿੰਡ ਵਾਸੀਆਂ ਨੂੰ, ਸਰਪੰਚ ਸਾਹਿਬ ਨੂੰ, ਸਾਡੇ ਬਲਾਕ ਪ੍ਰਧਾਨ ਜੀ ਭੁਪਿੰਦਰ ਰੋਮਾਣਾ ਚੱਕ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਗੁਰਪ੍ਰਤਾਪ ਸਿੰਘ ਜੀ, ਜਿੰਨੀ ਸਾਧ ਸੰਗਤ ਆਈ ਆ, ਮੈਂ ਸਾਰਿਆਂ ਨੂੰ ਅੱਜ ਦੇ ਇਸ ਸ਼ੁਭ ਅਵਸਰ ਦੇ ਉੱਤੇ ਵਧਾਈ ਦਿੰਦਾ ਔਰ ਨਾਲ ਹੀ ਬੇਨਤੀ ਕਰਦਾ ਕਿ ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਆਪਾਂ ਅਸਲੀ ਪੰਜਾਬ ਜਿਹੜਾ ਪਹਿਲਾਂ ਹੋਇਆ ਕਰਦਾ ਸੀਗਾ ਉਹ ਪੰਜਾਬ ਬਣਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਸਾਡੇ ਬੱਚੇ, ਸਾਡੀ ਆਉਣ ਵਾਲੀ ਪੀੜ੍ਹੀ, ਸਾਡੀ ਕੌਮ ਜਿਹੜੀ ਆ ਉਹ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਅਸੀਂ ਨੰਬਰ ਵਨ ਸੂਬਾ ਜਿਹੜਾ ਪੰਜਾਬ ਪੂਰੇ ਭਾਰਤ ਦੇ ਵਿੱਚ ਬਣੇ। ਪੰਜਾਬੀਆਂ ਦਾ ਪਹਿਲਾਂ ਵੀ ਗੁਰੂ ਸਾਹਿਬ ਦੀ ਧਰਤੀ ਹੈ, ਗੁਰੂ ਸਾਹਿਬ ਦੀ ਮਿਹਰ ਆ, ਔਰ ਜੋ ਸਾਡਾ ਪਿਛਲੇ ਸਮੇਂ ਦੇ ਵਿੱਚ ਘਾਣ ਕੀਤਾ ਆ ਨਸ਼ਿਆਂ ਨੇ ਖਾਸ ਤੌਰ ਤੇ, ਅਸੀਂ ਉਸ ਦੌਰ ਦੇ ਵਿੱਚੋਂ ਗੁਜ਼ਰੇ ਹਾਂ ਔਰ ਅੱਜ ਲੋੜ ਆ ਕਿ ਅਸੀਂ ਉਸ ਦੌਰ ਨੂੰ ਪਾਰ ਕਰਦੇ ਹੋਏ ਉਹਦੇ ਤੋਂ ਬਾਹਰ ਆਈਏ ਔਰ ਆਪਣੀ ਆਉਣ ਵਾਲੀ ਪੀੜ੍ਹੀ ਜਿਹੜੀ ਆ, ਆਪਣੀ ਆਉਣ ਵਾਲੀ ਕੌਮ ਜਿਹੜੀ ਆ ਉਹਨੂੰ ਬਚਾਈਏ। ਸੋ ਮੈਂ ਤਰਨਾ ਦਲ ਦੇ ਮੁਖੀ ਬਾਬਾ ਜੋਗਾ ਸਿੰਘ ਸਾਹਿਬ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਮਹਾਂਪੁਰਸ਼ਾਂ ਨੇ ਅੱਜ ਆਪਣੇ ਹੱਥੀਂ ਇਸ ਸਟੇਡੀਅਮ ਦਾ ਜਿਹੜਾ ਉਹ ਨੀਂਹ ਪੱਥਰ ਰੱਖਿਆ ਔਰ ਮੈਨੂੰ ਪੂਰਨ ਆਸ ਆ ਕਿ ਜਦੋਂ ਅ, ਅ, ਬਾਬਾ ਜੀ ਦਾ ਹੱਥ ਹੋਵੇ ਸਿਰ ਤੇ, ਫਿਰ ਕੋਈ ਕੰਮ ਜਿਹੜੇ ਆ ਉਹ ਰੁਕਦੇ ਨਹੀਂ। ਵਾਹਿਗੁਰੂ ਆਪ ਆ ਕੇ ਅ, ਕਾਰਜ ਜਿਹੜਾ ਆ ਉਹ ਨੇਪਰੇ ਚਾੜ੍ਹਦੇ ਨੇ। ਸੋ ਅ, ਇਹ ਸਟੇਡੀਅਮ ਜਿਹੜਾ ਆ ਅਸੀਂ ਛੇ ਕੁ ਮਹੀਨੇ ਦੇ ਵਿੱਚ ਵਿੱਚ ਕੰਪਲੀਟ ਜਿਹੜਾ ਆ ਉਹ ਕਰ ਦਿਆਂਗੇ ਔਰ ਇਲਾਕੇ ਨੂੰ ਇੱਕ ਅ, ਮੇਰੇ ਵੱਲੋਂ ਅੱਜ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਜੀ, ਬਹੁਤ ਬਹੁਤ ਧੰਨਵਾਦ।